ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਮੇਰੇ ਵੱਲੋਂ ਗੁੱਡ ਮਾਰਨਿੰਗ। ਠੰਡ ਲੱਗੀ ਜਾਂਦੀ ਕਿ ਨਹਾ ਕੇ ਹਟੇ ਸੀਗੇ ਨਾ, ਸਿਰ ਸੁਰ ਗਿੱਲਾ। ਤੇ ਚੱਲਦੇ ਆਂ ਬਾਬੇ ਬਾਜੀ ਤੇ ਖੰਡ ਕਰਨੀ ਵਾਲੇ, ਉਹਨੇ ਕਰਨੀ ਨਹੀਂ ਕਰਾਈ ਵਾਲਾ। ਤੇ ਖਣੀ ਪਿੰਡ ਹੋਰ ਕਿਹੜਾ ਸੀ, ਉਹਦਾ ਪਿੰਡਾਂ ਚ ਐਂ ਨੀ ਪਤਾ ਕਿਹੜੇ ਥਾਂ ਜਾਣੀ ਹੈਗੀ। ਚੱਲਾਂਗੇ, ਠੀਕ ਹੈ। ਤੇ ਚਲੋ ਚਾਹ ਚੂਹ ਪੀ ਲਈਏ ਤੇ ਚੱਲਦੇ ਆਂ ਫਿਰ ਮਨਪ੍ਰੀਤ ਕੋਲੇ ਹਨਾ। 5 ਵੱਜ ਗਏ ਆ। ਤੇ ਚਲੋ ਤੁਹਾਨੂੰ ਚੱਲ ਕੇ ਦਿਖਾਵਾਂਗੇ ਆਪਾਂ, ਠੀਕ ਹੈ। ਉਹ ਮੇਰੇ ਵੀਰੋ, ਤੇ ਚਾਹ ਪਾਣੀ ਪੀ ਕੇ ਹੋਏ ਵਿਹਲੇ ਜਮਾਂ ਤੇ ਟਾਈਮ ਹੋ ਗਿਆ 5:15, ਠੀਕ ਹੈ। ਰੱਬ ਤੁਹਾਡਾ ਕਰੇ ਭਲਾ। ਤੇ ਚੱਲੀਏ ਮਨਪ੍ਰੀਤ ਕੋਲੇ ਦਬਾ ਦਬ ਆਪਾਂ ਹਨਾ। ਤੇ ਚੱਲ ਕੇ ਪੁੱਛੀਏ ਕਿਹੜੇ ਪਿੰਡ ਚੱਲੀਏ, ਇੱਕ ਛੱਡਣੀ ਹੈ ਕਿ ਦੋ ਛੱਡਣੀ ਹੈ। ਪਹਿਲਾ ਚਾਂਸ ਸੀ ਬਾਬਿਓ ਵੀ ਦੋ ਛੱਡ ਲਾਂਗੇ ਹਨਾ, ਵੀ ਦੋ, ਇੱਕ ਤਾਂ ਕਰਾਈ ਵਾਲੇ, ਇੱਕ ਨਹੀਂ ਹੋਰ ਕਿਹੜਾ ਪਿੰਡ ਹੈਗਾ ਹਨਾ, ਵੀ ਦੋ ਥਾਂ ਛੱਡ ਲਾਂਗੇ ਹਨਾ। ਤੇ ਹਜੇ ਬਾਕੀ ਪਤਾ ਨਹੀਂ, ਇੱਕ ਤਾਂ ਛੱਡਣੀ ਛੱਡਣੀ ਹੈ, ਐ ਨਹੀਂ ਪਤਾ ਸੈਟਿੰਗ ਵੱਜ ਜੀ ਤਾਂ ਦੋਨੇ ਹੀ ਛੱਡਣਾ ਇਕੱਠੇ ਹੀ ਹਨਾ। ਤੇ ਚਲੋ ਹੁਣ ਕਿਹੜਾ ਚੱਲੀਏ ਤੇ ਹੁਣ ਚੱਲ ਕੇ ਕਰਾਂਗੇ ਤੁਹਾਡੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਫਿਰ। ਉਹ ਬਾਬਿਓ, ਤੇ ਆ ਗਏ ਮਨਪ੍ਰੀਤ ਕੋਲੇ, ਠੀਕ ਆ। ਤੇ ਟਾਈਮ ਤਾਂ ਹੋ ਗਿਆ ਮੈਂ ਨਾ ਵਾਹਵਾ 5:30 ਹੋ ਗਏ ਹੋਣਾ। ਤੇ ਉਹ ਘਰੇ ਗਿਆ ਕੇਰਾਂ ਤੇ ਫਿਰ ਚੱਲਦੇ ਆਂਗੇ ਬਾਹੋ ਜਾਤਰੀ, ਠੀਕ ਹੈ। ਉਹ ਕਹਿੰਦਾ ਬਾਹੋ ਜਾਤਰੀ ਚੱਲਾਂਗੇ, ਕਰਾਈ ਵਾਲੇ ਨਹੀਂ ਛੱਡਦੇ, ਕਹਿੰਦਾ ਬਾਹੋ ਜਾਤਰੀ ਛੱਡਾਂਗੇ। ਤੇ ਇਹਨੇ ਕਬੂਤਰ ਕਬਾਤਰ ਬੈਠੇ, ਮੈਂ ਨੇ ਆ ਸਕਾਈ ਸਕੂਈ ਜਾਂਦਾ ਨਾ, ਤੇ ਤੁਹਾਨੂੰ ਦਿਖਾਉਣੇ ਫਿਰ ਆਪਾਂ। ਮੋਹਰ, ਇਹ ਮੋਹਰ ਲਵਾ ਦੀ ਮੋਢੇ ਤੇ, ਤੇ ਨਾਂ ਨੂੰ ਲਿਖਾ ਦੇ। ਚੱਲ ਬਈ, ਲਵਾ ਕੇ ਮੋਹਰ ਤੇ ਛੱਡ ਦੇ। ਚਲੋ, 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 ਚਲੋ। ਓਲੇ ਵੱਜੀ ਜਾਂਦੇ। ਉਹ ਪਰੇ ਹੋ ਜਾ।
ਕਿੱਧਰ ਗਿਆ?
ਹਾਂ ਵੀ ਲਿਆ, ਉਰੇ ਲਿਆ।
ਲੱਗੀ ਮੋਹਰ। ਸਾਈਡ ਤੇ ਖੁੱਲੇ ਥਾਂ ਹੋ ਜਾ ਮਾੜਾ ਜਿਹਾ। ਇੱਕ ਕਰਾ ਦੇ।
ਘੰਟਾ ਮਗਰੋਂ ਉਡਾ ਦਿਓ ਯਾਰ। ਪ੍ਰੀਤ ਝੁੰਬਾ ਬਈ, ਪ੍ਰੀਤ ਝੁੰਬਾ।
ਖੜ ਜਾ ਓਏ, ਖੜ ਜਾ, ਖੜ ਜਾ। छोड़ दिया, छोड़ दिया जाए। ਕੌਣ? ਮੈਂ ਤੈਨੂੰ ਕਹਿੰਦਾ ਖੜ ਜਾ, ਫੜੀ। ਓਕੇ। ਹਾਂ। ਲਓ ਜੀ, ਓਲੇ ਆਲੇ ਵੱਜੀ ਜਾਂਦੇ ਆ ਨਾ। ਵੇਖੋ ਪੂਰੇ ਜਰਾਕੇ ਪਈ ਜਾਂਦੇ, ਜਰਾਕੇ ਪਈ ਜਾਂਦੇ, ਜਰਾਕੇ। ਸਮਾਨ ਸਮੂਨ ਪੈਕ ਕਰ ਲਈਏ ਆਪਣਾ ਨਾ ਆਪਦਾ।
ਲਓ ਜੀ, ਸਮਾਨ ਕਰ ਲਈਏ ਪੈਕ ਤੇ ਚੱਲਦੇ ਹਾਂ। ਲਵਾ ਲਈ ਮੋਹਰ ਮਾਰ ਫਿਰ ਕਿ ਨਹੀਂ?
ਲਵਾਉਣੀ ਆ ਬਾਈ।
ਤੂੰ ਸ਼ਾਮਲਾ ਉੱਥੇ ਕਰਾਇਆ ਤੇ ਇੱਕ ਨਾਂ ਨੂੰ ਲਿਖਿਆ ਗਾ? ਕੀ ਨਾਂ ਤੇ? ਗੋਰਾ ਬਾਬਾ ਤੇ ਆਉਣਾ। ਕਿ ਗੋਰਾ ਬਾਬਾ ਤੇ ਆਉਣਾ। ਠੀਕ ਹੈ ਜੀ, ਛੱਡ ਦੋ ਜਾ ਕੇ। ਤੇ ਕਬੂਤਰ ਉੱਡੇ ਹੈਗੇ, ਤੁਹਾਨੂੰ ਦੱਸ ਦਈਏ, ਓਲੇ ਵਾਲੇ ਵੱਜ ਗਏ ਸੀ ਨਾ। ਤੇ ਕਬੂਤਰ ਉੱਡੇ ਲਗਭਗ ਮੇਰੇ ਹਿਸਾਬ ਨਾਲ ਵੀ 90 ਕਬੂਤਰ ਉੱਡੇ ਆ। ਤੇ ਆਪਣੀ ਕਬੂਤਰੀ ਬਾਬੇ ਪਾਣੀ ਤੋਂ ਰੱਖ ਕੇ ਬਹਿ ਗਈ, ਠੀਕ ਆ, ਸਿੱਧੀ ਆਪਣੀ ਮਾਰਦੇ। ਤੇ ਆਹ ਬਹਿ ਗਈ, ਜਿਹਦਾ ਹਰਾ ਢਿੱਡ ਕਰਿਆ ਸੀ, ਰੰਗ ਭੰਨਿਆ ਸੀ ਨਾ। ਤੇ ਟਾਈਮ ਨੇ ਬਈ ਪਾਣੀ ਪੂਣੀ ਵੱਧ ਦੇਤਾ, ਪਾਣੀ ਇੰਨੇ ਪਾਣੀ ਵਾਲੀ ਕਬੂਤਰੀ ਆਪਣੀ ਹੈ ਨਹੀਂ ਸੀਗੀ। ਤੇ 7:30 ਹੀ ਹੋਏ ਵੇਖ ਲਓ, 7:30 ਵਜੇ ਪਾਣੀ ਰੱਖ ਕੇ ਬਹਿ ਗਈ ਹੈ ਨਾ। ਤੇ ਚਲੋ ਫਿਰ ਹੁਣ ਘਰੇ ਹੀ ਚੱਲਦੇ ਆ, ਮਨਪ੍ਰੀਤ ਦਾ ਫੋਨ ਆਇਆ ਸੀ ਮੈਨੂੰ, ਕਹਿੰਦਾ ਘਰੇ ਹੀ ਚੱਲਦੇ ਆ ਜਾ। ਤੇ ਚੱਕ ਲਾ ਕਹਿੰਦਾ ਪਿੰਜਰਾ ਤੇ ਚੱਲੀਏ ਨਾ ਹੁਣ। ਬਸ ਵੀਡੀਓ ਚ ਆਹੀ ਨਿਬੜਿਆ ਪਿਆ ਵੇਖ ਲਓ ਵੀ ਹੁਣ। ਪਾਣੀ ਬਾਹਰ ਦੇਤਾ ਯਾਰ, ਹੁਣ ਸਾਡੇ ਸਾਰੇ ਚੱਲਦਾ। ਅੱਧਾ ਆਪਣੇ ਦਿੱਤਾ ਉਹਨੇ, ਭੈਣ ਦੀ ਪਾਣੀ ਰੱਖ ਕੇ ਇੱਕਦਮ ਹੀ ਬਹਿ ਗਈ, ਪਤਾ ਨਹੀਂ ਲੱਗਿਆ, ਮਿੰਟ 'ਚ ਹੀ ਬਹਿ ਗਈ ਜਮਾਂ, ਚੁਟਕੀਆਂ ਹਿਸਾਬ ਨਾਲ ਬਹਿ ਗਈ। ਚਲੋ ਫਿਰ ਚੱਲਦੇ ਆ, ਪਿੰਜਰਾ ਚੱਕ ਲਈਏ ਕਰਾਂ ਨਾ, ਤੇ ਚੱਲਦੇ ਆ ਘਰੇ ਹੁਣ ਸਿੱਧੇ। ਓਏ, ਅੱਜ ਤਾਂ ਤੂੰ ਟਾਈਮ ਨਾਲ ਕੰਮ ਕਰਤਾ ਸਾਡਾ ਯਾਰ ਤੂੰ। ਹੈਂ ਬਾਈ, ਝਾਕੀ ਇੱਧਰ ਯਾਰ। ਬਾਈ ਯਾਰ, ਅੱਜ ਤੂੰ ਸਾਡੇ ਟਾਈਮ ਨਾਲ ਕਬੂਤਰੀ ਬਾਤੀ ਯਾਰ ਤੂੰ। ਇਹ ਬੜਾ ਕੰਮ ਹੈ ਯਾਰ ਤੁਹਾਡਾ ਯਾਰ। ਤੂੰ ਕੰਮ ਹੀ ਤੂੰ ਕਰਿਆ ਭਰਾਵਾ, ਉਹ ਬਾਰੀ ਟਾਵਰ ਤੇ ਠਾ ਦੇਣੇ ਭਾਵੇਂ ਪਾਣੀ ਰੱਖ ਕੇ ਬਾਦੀ।
ਦਿੱਤਾ ਤੁਸੀਂ ਪਾਣੀ, ਪਤਾ ਨਹੀਂ ਕਿੰਨਾ ਬਚਾਇਆ, ਐਡਾ ਢਿੱਡ।
50 ਦਿੱਤਾ ਭਰਾਵਾ, ਹੁਣ ਹਿੰਦੂ ਤੇ ਹੁਣ ਘੱਟ ਕੇ ਦੇ ਦਈਏ ਇਹਨੂੰ।
ਉਹ ਤੜਕੀ ਪੱਲੇ ਉਹ ਤਾਂ ਐਂ ਕਰਦੀ ਫਿਰਦੀ।
ਪਤਾ ਸੀ ਮੈਨੂੰ ਤਾਂ ਮੂੰਹ ਬਣਾਉਣਾ ਉਹਨੇ ਗੰਦ ਹੀ ਸੀ ਉਹ। ਪਰਖਿਆ ਗਿਆ ਬਸ ਜੋੜੀ ਸਿੱਧੀ ਪੱਟੀ ਪਈ ਉਹਦੀ, ਕੰਮ ਹੀ ਨਿਬੇੜਿਆ ਪਿਆ ਉਹ ਤਾਂ। ਤੇ ਪਿੰਜਰਾ ਦੇ ਘਰੇ ਚੱਲ ਗਏ।
ਇਹ ਲੈ ਕੇ ਕਦੋਂ ਆਉਣੇ ਪਹਿਲਾਂ ਮੈਨੂੰ ਦੱਸਿਆ।
ਓ ਯਾਰ, ਸਾਡੇ ਕੋਲ ਪੈਸੇ ਬਾਹਲੇ ਭਰਾਵਾ, ਕੀ ਕਰਕੇ ਹੁਣ ਅਸੀਂ ਕਿ ਲੱਗ ਗਏ ਮਾੜੇ ਮੋਟੇ ਬਾਜ਼ੀ ਜਿੱਤ ਕੇ ਬਾਹਲੀਆਂ ਸੀ, ਠੀਕ ਹੈ। ਹਾਂ, ਮਾੜੇ ਮੋਟੇ ਪੈਸੇ ਲਾ ਦਈਏ ਉਰੇ ਪਰੇ ਸੀ।
ਵਧਾਈਆਂ ਬਈ ਤੈਨੂੰ।
ਵਧਾਈਆਂ, ਪਰਮਾਤਮਾ ਬਈ ਤੈਨੂੰ ਵੀ 10 ਕੁ ਮਿੰਟ ਵਧਾ ਦੇ। 10 ਕੁ ਮਿੰਟ, 10 ਕੁ ਮਿੰਟ ਪਰਮਾਤਮਾ ਤੈਨੂੰ ਵੀ ਵਧਾਵੇ, ਜਿਹੜੇ ਹਿਸਾਬ ਨਾਲ ਸਾਨੂੰ ਵਧਾ। ਚੱਲ ਫਿਰ ਪਿੰਜਰਾ ਦੇ ਘਰੇ ਚੱਲ ਗਏ ਹੁਣ ਯਾਰ।
ਆਇਆ ਪਿੰਜਰਾ ਲਿਆਉਣੇ ਆ।
ਪਿੰਜਰਾ ਲੈ ਕੇ ਚੱਲ ਫਿਰ। ਚੱਕ ਲੈ ਪਿੰਜਰਾ, ਜਿੱਤ ਕੇ ਬਾਜੀ ਟਾਈਮ ਨਾਲ ਠੰਡੇ ਠੰਡੇ।
ਸਰਪ੍ਰਾਈਜ਼ ਦੇਵਾਂਗੇ ਤੈਨੂੰ।
ਸਰਪ੍ਰਾਈਜ਼ ਸਾਨੂੰ ਤਾਂ ਦੇਤਾ। ਤੂੰ ਲੈਣਾ ਸਰਪ੍ਰਾਈਜ਼? ਸਰਪ੍ਰਾਈਜ਼ ਸਾਨੂੰ ਤਾਂ ਬਹੁਤ ਤਕੜਾ ਮਿਲ ਗਿਆ ਇੱਥੇ। ਬਸ ਪਿੰਜਰਾ ਹੀ ਸਾਡੇ ਕੋਲ ਪੱਲੇ ਕੱਲਾ ਤੇ ਘਰੇ ਚੱਲਦੇ ਟਾਈਮ ਨਾਲ ਜਾ ਕੇ। ਏਸੀ ਛੱਡ ਕੇ ਡੱਕੇ ਨਹੀਂ ਪੈਂਦੇ ਆ, ਗਰਮੀ ਇਹ ਗੱਲਾਂ 'ਚ ਫਾਇਦਾ ਨਹੀਂ। ਘਰੇ ਏਸੀ ਛੱਡ ਕੇ ਪੈਂਦੇ ਆ ਆਰਾਮ ਨਾਲ ਆਪਦਾ ਬਾਈ, ਕੋਈ ਫਾਇਦਾ ਨਹੀਂ ਗਾ ਇਹ ਗੱਲਾਂ 'ਚ। ਉੱਤੇ ਆ ਗਏ ਸੀ ਘਰੇ, ਠੀਕ ਆ, ਤੇ ਰੋਟੀ ਰੂਟੀ ਖਾ ਲਈ, ਘਰੇ ਆ ਕੇ ਰੋਟੀ ਖਾਣੀ ਪੀ ਆ ਕੇ। ਤੇ ਹੁਣ ਚੱਲਦੇ ਆ ਫਿਰ ਮਨਪ੍ਰੀਤ ਕੋਲੇ, ਚੱਲ ਕੇ ਕਬੂਤਰੀ ਕੋਲ ਲਿਆਉਣੀ ਹੈ ਨਾ, ਜਿਹੜੀ ਗਵਾਚੀ ਸੀ ਆਪਣੀ। ਚਲੋ ਫਿਰ ਚੱਲੀਏ, ਰੋਟੀ ਰੂਟੀ ਖਾ ਲਈ, ਵਿਹਲੇ ਹਾਂ ਜੀ ਮੇਰੇ ਵੀਰੋ। ਤੇ ਹੁਣ ਵੱਜ ਗਏ 4, ਠੀਕ ਹੈ, ਤੇ ਵੀਡੀਓ ਸਟਾਰਟ ਕਰਦੇ ਹਾਂ ਹੁਣ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਵੀ ਬਾਕੀ ਗੱਲਾਂ ਬਾਤਾਂ ਚੱਲਦੇ, ਪਰ ਸਭ ਤੋਂ ਪਹਿਲਾਂ ਚੱਲਦੇ ਹਾਂ ਖੇਤ, ਠੀਕ ਹੈ। ਆਪਾਂ ਖੇਤ ਚੱਲਦੇ ਹਾਂ ਤੇ ਕਬੂਤਰ ਤਾਂ ਆਪੇ ਛੱਡ ਲੈਣਗੇ। ਖੇਤ ਚੱਲ ਗਏ, ਪਨੀਰੀ ਨੂੰ ਲਾ ਕੇ ਪਾਣੀ ਪੂਣੀ ਤੇ ਫਿਰ ਤੁਹਾਨੂੰ ਦੱਸਦੇ ਹਾਂ ਗੱਲਬਾਤ ਕੀ ਹੋਈ ਹੈ, ਕਿਵੇਂ ਕਬੂਤਰੀ ਬਹਿ ਗਈ ਨਾ, ਤੇ ਪ੍ਰੋਪਰ ਚੱਲ ਕੇ ਦੱਸਾਂ। ਜਿੱਤ ਕੇ ਬਾਜੀ ਇੱਕ ਹੋਰ ਤੇ ਰੱਬ ਹੀ ਮਿਹਰ ਰੱਖੇ ਸਾਡੇ ਤੇ ਜੀ ਬਾਬਿਓ। ਤੇ ਆ ਗਏ ਸੀ ਬਾਬੇ ਖੇਤ ਹੁਣ ਆਪਾਂ, ਠੀਕ ਹੈ।
ਤੇ ਪਨੀਰੀ ਨੂੰ ਪਾਣੀ ਪੂਣੀ ਲਾਉਣ ਆਏ ਸੀਗੇ। ਮੈਂ ਕਿਹਾ ਚੱਲ ਅੱਜ ਬਾਜੀ ਬੂਜੀ ਤਾਂ ਹੋ ਗਈ ਆਪਣੀ ਕੜੱਚ ਗੁੱਲਾ ਠਾਈ ਤੇ ਪਾਣੀ ਲਾਤਾ ਕਿਆ ਰੇਹ ਰੂ ਪਾ ਦਈਏ ਪਨੀਰੀ 'ਚ, ਠੀਕ ਹੈ। ਤੇ ਬਾਕੀ ਤੁਹਾਨੂੰ ਕਰਦੇ ਆਂ 10 ਦਿਨ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਕਰਦੇ ਆਂਗੇ ਤੇ ਨਾਲੇ ਤੁਹਾਨੂੰ ਦੱਸਦੇ ਆਂ ਵੀ ਕੀ ਚੱਕਰ ਬਣਿਆ ਸੀ ਆਪਣੀ ਕਬੂਤਰੀ ਨਾਲ ਹਨਾ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੋਊਗਾ ਹੀ ਵੀ ਤੜਕੇ ਬੈਠਣ ਦਾ ਕਾਰਨ ਕੀ ਹੈ। ਤੇ ਰੇਹ ਪਾ ਦਈਏ ਪਹਿਲਾਂ ਪਨੀਰੀ 'ਚ ਆਪਣੀ 'ਚ, ਕਿਉਂਕਿ ਇਹ ਕੰਮ ਵੀ ਜ਼ਰੂਰੀ ਹੈ, ਠੀਕ ਹੈ ਬਾਬਿਓ। ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਫਿਰ ਇਹੀ ਹੈ, ਇਹ ਤਾਂ ਕਰਨਾ ਹੀ ਪਿਆ ਕਰੂਗਾ ਖੇਤੀਬਾੜੀ ਮਹਿਕਮਾ। ਤੇ ਕਿਹਾ ਰੇਹ ਰੂ ਪਾ ਦਈਏ ਤੇ ਫੇਰ ਦਿਖਾਉਣ ਤੇ ਦੱਸਦੇ ਆ ਤੁਹਾਨੂੰ ਗੱਲਬਾਤ। ਰੇਹ ਰੂ ਪਾ ਤੀ, ਪੈਰ ਪੂਰ ਧੋ ਲਏ, ਹੁਣ ਵਿਹਲੇ ਆਪਾਂ, ਠੀਕ ਹੈ। ਤੇ 10 ਮਿੰਟ ਪੈਨੇ ਆ ਤੇ ਫੇਰ ਚੱਲਦੇ ਨਾਲੇ ਘਰੇ। ਤੇ ਜਿਵੇਂ ਕਿ ਬਾਬੇ ਤੁਹਾਨੂੰ ਜਿਵੇਂ ਪਤਾ ਹੀ ਹੈ ਨਾ ਵੀ ਕੀ ਚੱਕਰ ਬਣਿਆ ਹੋਊਗਾ ਕਬੂਤਰੀ ਨੂੰ। ਤੁਸੀਂ ਮੇਰੇ ਹਿਸਾਬ ਨਾਲ ਬਾਹਲੇ ਸਿਆਣੇ ਹੋ ਵੀ ਆਪਾਂ ਤਾਂ ਨਹੀਂ ਓਡੇ ਹਜੇ ਸਿਆਣੇ ਹਨਾ, ਠੀਕ ਹੈ ਨਾ। ਇੱਕ ਮਿੰਟ ਰੁਕੋ। ਕਬੂਤਰੀ ਬਈ ਆਪਣੀ ਊਂ ਤਾਂ ਘਰੇ ਸਮੀ ਤਾਂ ਬਹੁਤ ਵਧੀਆ ਸੀ। ਮਨਪ੍ਰੀਤ ਦੇ ਕਹਿਣ ਦੀ ਗੱਲ ਆ ਵੀ ਮੈਂ ਕੋਲੇ ਹੈ ਨਹੀਂ ਸੀ, ਗੱਪ ਨਹੀਂ ਮਾਰਦਾ ਨਾ। ਸਮੀ ਕਬੂਤਰੀ ਬਹੁਤ ਸੈੱਟ ਸੀਗੀ ਰਾਤ ਨੂੰ ਹਨਾ, ਤੇ ਦੂਜੀ ਕਬੂਤਰੀ ਦੇ ਮੁਕਾਬਲੇ ਬਹੁਤ ਵਧੀਆ ਕਬੂਤਰੀ ਸਮੀ ਸੀਗੀ। ਤੇ ਨਾ ਇਹਨੇ ਚਰਬੀ ਵਾਲੀ ਬਿੱਠਾਂ ਮਾਰੀ, ਇੱਕ ਬਿੱਠ ਮਾਰੀ ਚਰਬੀ ਵਾਲੀ ਸਿਰਫ ਓਨਲੀ। ਤੇ ਕਬੂਤਰੀ ਨੂੰ ਤੜਕੇ ਜੋ ਅਸੀਂ ਮਤਲਬ ਗਏ, ਸੈੱਟ ਸੀ ਕਬੂਤਰੀ, ਜਾ ਕੇ ਮਤਲਬ ਵੀ ਨਾਂ ਨੂੰ ਲਿਖਾਇਆ, ਰੰਗ ਰੁੰਗ ਭੰਨਿਆ, ਮੈਂ ਰੰਗ ਭੰਨਣਾ ਪਿਆ ਵੀ ਢਿੱਡ ਤੇ ਰੰਗ ਕਰਿਆ ਹਰਾ, ਠੀਕ ਹੈ। ਤੇ ਰੰਗ ਭੰਨ ਕੇ ਪਾਣੀ ਦਿੱਤਾ ਨੂੰ ਸਿਰਫ 50 ml ਪਾਣੀ ਦਿੱਤਾ, ਜ਼ਿਆਦਾ ਨਹੀਂ ਤਾਂ ਬਾਕੀ ਕਬੂਤਰਾਂ ਨੂੰ ਆਪਣੇ ਨੂੰ 60 60 ਵੀ ਦਿੰਦੇ ਰਹੇ ਆ, 60 ml, 55, 60 ml। 50 ml ਪਾਣੀ ਦਿੱਤਾਗਾ। 7 ਵਜੇ ਸਹੀ ਓਲੇ ਵੱਜ ਗਏ ਸੀ ਹਨਾ, ਜਮਾਂ ਸਹੀ 7 ਵਜੇ ਓਲੇ ਮਾਰਤੇ ਸੀਗੇ। ਓਲੇ ਮਾਰਤੇ, ਮਨਪ੍ਰੀਤ ਮੇਰੇ ਕੋਲੇ 20 ਕੁ ਮਿੰਟ ਖੜਾ ਰਿਹਾ, 20 ਮਿੰਟ 25 ਮਿੰਟ ਖੜਾ ਰਿਹਾ। ਇਹ ਕਹਿੰਦਾ ਵੀ ਮੈਂ ਜਾਣਾ ਤੇ ਕਹਿੰਦਾ ਐਂਟਰੀ ਫੜ ਲਾ ਤੇ ਐਂਟਰੀ ਭਰ ਦੀਂ। ਇਹ ਤੁਰ ਪਿਆ, ਇਹਦੇ ਖੜੇ ਖੜੇ ਮੈਂ ਐਂਟਰੀ ਫੜਾਤੀ ਯਾਰ। ਐਂਟਰੀ ਫੜਾ ਕੇ ਜਦੋਂ ਮੈਂ ਬਸ ਸਾਈਡ ਤੇ ਹੋਇਆ ਮੈਂ ਵੀ ਮੈਂ ਆਪਣੇ ਕਬੂਤਰੀ ਨਿਗਾਹ ਤਾਂ ਮਾਰ ਲਈਏ ਨਾ ਵੀ ਕਿੱਥੇ ਫਿਰਦੀ ਹੈਗੀ। ਤੇ ਉਹ ਜਦੋਂ ਮੈਂ ਵੇਖਣ ਲੱਗਿਆ ਤਾਂ ਉਹ ਕਹਿੰਦੇ ਬਈ ਯਾਰ ਗੁਲਾਬੀ, ਹਰੀ ਗੁਲਾਬੀ ਬਗਲ ਕਾਲੀ ਚੀਨੀ ਕਬੂਤਰੀ ਇੱਕ ਬਹਿ ਗਈ। ਤੇ ਕਿਉਂਕਿ ਰੰਗ ਭੰਨੇ ਇੱਕ ਕਬੂਤਰੀ ਆਪਣੀ ਕਬੂਤਰੀ ਨਾਲ ਦੀ ਵੀ ਸੀਗੀ ਵਿੱਚ, ਮੈਂ ਚੱਲ ਉਹ ਹੋਊਗੀ ਵੀ ਆਪਣੇ ਦਾ ਹਰਾ ਢਿੱਡ ਵੀ ਨਾਲ ਹੈਗਾ ਨਾ। ਤੇ ਜਦੋਂ ਉਹਨਾਂ ਨੇ ਕਿਹਾ ਬਈ ਹਰਾ ਢਿੱਡ ਵੀ ਨਾਲ ਹੈ, ਮੈਂ ਕਿਹਾ ਵੀ ਲੈ ਬਹਿ ਗਈ, ਮੈਂ ਹੋ ਗਿਆ ਕੰਮ ਇਹਦਾ, ਮੈਂ ਕੰਮ ਹੀ ਭੈੜਾ ਹੋ ਗਿਆ, ਹੁਣ ਕੀ ਕਰੀਏ ਮੈਂ ਕਿਹਾ। ਤੇ ਉਹ ਰੱਖ ਕੇ ਬਈ ਬਾਬੇ ਪਾਣੀ, ਠੀਕ ਹੈ, ਅਸੀਂ ਉਹਨੂੰ ਕਬੂਤਰੀ ਨੂੰ ਲੈ ਕੇ ਵੀ ਨਹੀਂ ਆਏ ਕਿਉਂਕਿ ਉਹ 7:30 ਹੀ ਬਹਿ ਗਈ ਸੀਗੀ, ਲਿਆਉਂਦੇ ਕੀ ਉਹਨੂੰ, ਫੜਨਾ ਵੀ ਔਖਾ ਸੀ ਕੰਮ ਹਨਾ। ਤੇ 7:30 ਵਜੇ ਸਹੀ ਕਬੂਤਰੀ ਬਹਿ ਗਈ ਸੀ ਆਪਣੀ ਨਾ। ਤੇ ਇਹ ਚੱਕਰ ਬਣਿਆ ਬਾਬੇ, ਇਹ ਗੱਲਬਾਤ ਬਣੀ ਹੈ। ਤੇ ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਸਮਝ ਹੀ ਗਏ ਹੋਵੋਗੇ ਸਾਰੀਆਂ ਗੱਲਾਂ ਬਾਤਾਂ ਨਾ ਵੀ ਕੀ ਚੱਕਰ ਬਣਿਆ ਹੈਗਾ। ਤੇ ਹੁਣ ਆਪਾਂ ਚੱਲਦੇ ਆਂ ਘਰੇ ਕਰਾਂ, ਦੂਜੇ ਖੇਤ ਚੱਲਦੇ ਆਂ, ਗੇੜਾ ਸ਼ੇੜਾ ਮਾਰ ਕੇ ਆਉਂਦੇ ਨਾ ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਤੇ ਕਹਿੰਦੇ ਆ ਗਏ ਸੀ ਇੱਧਰ ਕਬੂਤਰਾਂ ਵਾਲੇ ਘਰੇ ਤੇ ਸਾਡਾ ਕਾਲਾ ਯਾਰ ਕਹਿੰਦੇ ਬਹੁਤ ਚਿਰ ਬਾਅਦ ਦਰਸ਼ਨ ਦਿੱਤੇ ਸਾਨੂੰ ਇਹਨੇ।
ਤੇ ਬਸ ਮਨ ਹੀ ਖੁਸ਼ ਹੋ ਗਿਆ ਸਾਨੂੰ ਵੇਖ ਕੇ, ਸਾਡਾ ਵੇਖ ਕੇ ਇਹਨੂੰ। ਤੇ ਹੁਣ ਖੁੱਡਿਆਂ ਦਾ ਕੰਮ ਇਹਨੇ ਕਰਨਾ ਸਾਡਾ। ਬਾਗ ਜਿਹੜੇ ਖੁੱਡੇ ਪਾਉਣੇ ਨੇ ਅਸੀਂ ਕਬੂਤਰਾਂ ਵਾਲੇ, ਤੇ ਇਹਨੇ ਬਾਰੀਆਂ ਬਣਾ ਕੇ ਦੇਣੀਆਂ ਸਾਨੂੰ ਵਾਹਵਾ ਸਾਰੀਆਂ। ਬਣਾ ਕੇ ਦੇ ਕਾਲਿਆ ਫਿਰ?
ਹਾਂ ਬਾਈ, ਬਣਾ ਦਾਂਗੇ।
ਪੱਕੀ ਗੱਲ ਹੈ?
ਪੱਕੀ ਗੱਲ।
ਲੈ ਫਿਰ ਕਾਲੇ ਦੀ ਕਿਰਾ ਸ਼ੂਟਿੰਗ ਕਰਦੀ ਥੋੜੀ ਵੀਡੀਓ, ਰੀਲਾਂ ਰੂਲਾਂ ਬਣਾ ਦਈਏ ਪੰਜ ਚਾਰ ਕਾਲੇ ਦੀਆਂ, ਤੇ ਕਬੂਤਰਾਂ ਕੋਲ ਜਾ ਕੇ ਸਿਰਾ ਲਾ ਦੇ ਤੇ ਸਪੋਰਟ ਕਰ ਦਿਓ ਜੱਚ ਕੇ ਇਹਨੂੰ, ਠੀਕ ਹੈ? ਇੰਸਟਾਗ੍ਰਾਮ ਤੇ ਇਹਨੂੰ ਜਾ ਕੇ ਫੋਲੋ ਕਰ ਲਿਓ ਤੇ ਰੀਲਾਂ ਬਣਾਈਏ। ਚੱਲ ਤੇਰੀਆਂ। ਆਇਆ ਕਾਲਿਆ ਫਿਰ, ਖੜੋ, ਰੀਲਾਂ ਬਣਾਈਏ ਤੇਰੀਆਂ ਪੰਜ ਚਾਰ। ਤੇਰਾ ਕੱਲ ਨੂੰ ਬਰਥਡੇ ਹੈ?
ਕੱਲ ਨੂੰ ਨਹੀਂ, 10 ਤਰੀਕ ਦਾ। ਹੈਲੋ।
10 ਤਰੀਕ ਦਾ ਬਰਥਡੇ, ਪਹਿਲਾਂ ਹੀ ਵਿਸ਼ ਕਰ ਦਿਓ, ਵੀਡੀਓ ਪਹਿਲਾਂ ਆਜੂ, ਠੀਕ ਹੈ? ਹੈਪੀ ਬਰਥਡੇ, ਹੈਪੀ ਬਰਥਡੇ ਕਰਦੇ ਕਾਲੇ ਨੂੰ, ਠੀਕ ਹੈ? ਤੇ ਵੀਡੀਓ ਬਣਾ ਦਈਏ ਦੀ। ਹਾਂਜੀ ਬਾਬਿਓ, ਤੇ ਲਓ ਜੀ ਹੁਣ ਚੱਲ ਪਏ ਘਰ ਨੂੰ ਆਪਾਂ, ਠੀਕ ਆ? ਤੇ ਬਣਾਤੀਆਂ ਇੱਕ ਦੋ ਵੀਡੀਓ ਨੇ ਮੁੰਡੇ ਦੀਆਂ ਆਪਣੇ ਚੋਬਰ ਦੀਆਂ। ਤੇ ਹੁਣ ਚੱਲ ਕੇ ਬਸ ਵੀਡੀਓ ਦੀ ਐਂਡਿੰਗ ਕਰਦੇ ਹਾਂ। ਗੱਲਬਾਤ ਬਾਹਲੀ ਵੱਡੀ ਖਾਸ ਹੈ ਨਹੀਂ, ਬੜਾ ਜਰਾ ਨਹੀਂ ਬਣਾਉਂਦਾ ਮੈਂ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ? ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਹੁਣ ਕੋਸ਼ਿਸ਼ ਕਰਾਂਗੇ ਰੈਗੂਲਰ ਵੀਡੀਓ ਵਿੰਗੀਆਂ ਟੇਢੀਆਂ ਪਾਉਣ ਦੀ ਕੋਸ਼ਿਸ਼ ਕਰਾਂਗੇ, ਹੋ ਜਾਣਾ। ਚਲੋ ਫਿਰ ਓਕੇ, ਬਾਏ ਬਾਏ। ਤੇ ਖਾਣਾ ਖੂਣਾ ਲੈ ਲਈਏ ਆਪਾਂ ਆਪਦਾ ਜੀ। ਮਤਲਬ ਲੱਗਦੇ ਆ ਤੇ ਕਬੂਤਰ ਵੀ ਤਾੜ ਦਈਏ ਤੇ ਕਬੂਤਰ ਖੁੱਲੇ ਪਏ ਸੀਗੇ, ਠੀਕ ਆ? ਤੇ ਗਿਣ ਲਈਏ ਆਪਣੇ ਪੱਠੇ ਪੂਰੇ ਆ, ਕੋਈ ਬਾਹਰ ਤਾਂ ਨਹੀਂ। 1, 2, 3, 4, 5, 6, 7, 8, 9, 10 ਤੇ 11। ਲਓ ਜੀ, ਓਕੇ ਰਿਪੋਰਟ ਆ। ਪਾਣੀ ਧਰਤਾ ਨੂੰ ਤੇ ਸਾਰੇ ਓਕੇ ਰਿਪੋਰਟ ਹੈ। ਤੇ ਉਹ ਵੀ ਆਂਡੇ ਤੇ ਬੈਠੇ ਆਪਣੇ ਪੱਠੇ, ਇੱਧਰਲੀ ਜੋੜੀ ਬੈਠੀ ਆਂਡੇ ਤੇ, ਤੇ ਇੱਕ ਹੋਰ, ਇੱਕ ਆਹਾ ਬਾਬਿਓ ਤੇ ਇੱਕ ਉਹ ਪਰਲਾ, ਇੱਕ ਆਹ ਜੋੜੀ ਲੱਗ ਗਈ ਤੇ ਆਹਾ ਕਾਲਾ ਤੇ ਮਗਰ ਉਹ ਗੋਲਾ ਆ, ਇਹ ਗੋਲੀ ਜੀ, ਇਹ ਜੋੜੀ ਲੱਗ ਗਈ। ਆਹ ਕਾਲਾ ਸਿਰ ਵਾਲਾ ਕਬੂਤਰ ਹੈਗਾ। ਆਹ ਆਪਣੇ ਬੱਚੇ ਆ, ਯੰਗ ਬਲੱਡ ਆ ਨਵਾਂ, ਓਏ ਇਹਨਾਂ ਦੇ ਬੱਚੇ ਆ ਆਪਣੇ ਘਰ ਵਾਲੇ ਬੱਚਿਆਂ ਦੇ ਨਾ। ਤੇ ਚਲੋ ਫਿਰ ਹੁਣ ਦੁਬਾਰੇ ਫਿਰ ਬਾਏ ਬਾਏ ਕਰ ਦਈਏ ਤੇ ਖੁੱਲੇ ਪਏ ਸੀ ਖੁੱਡਾ ਨਾ ਵੀ ਆਪਾਂ ਕਰ ਦਈਏ ਬੰਦ। ਤੇ ਚਲੋ ਫਿਰ ਚੱਲਦੇ ਅੰਦਰ ਤੇ ਚੱਲ ਕੇ ਪੈਨੇ ਆ ਛੱਡ ਕੇ ਏਸੀ। ਬਾਏ ਬਾਏ, ਲਵ you, ਰੱਬ ਰਾਖਾ।